ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸੁੱਖੇ ਵਾਲਾ ਬਰੀਡਰ 400 ਦਾ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਹਾਜ਼ਰ ਹਾਂ ਜੀ, ਆਪਾਂ ਮੁਰਗੀ ਸ਼ਿਫਟ ਕੀਤੀ ਸੀ ਪਰਸੋਂ ਤੇ ਕੁਛ ਮੁਰਗੀ ਆਪਾਂ ਰਾਤ ਸ਼ਿਫਟ ਕੀਤੀ ਹੈ ਜੀ, ਠੀਕ ਹੈ ਜੀ। ਤੇ ਮੁਰਗੀ ਕਾਹਦੀ, ਮੈਂ ਕਿਹਾ ਬਿਲਕੁਲ ਨਵਾਂ ਸੋਨੇ ਵਰਗਾ ਜਾਨਵਰ ਤੁਹਾਨੂੰ ਦਿਖਾਉਣੇ ਆ। ਕੁਛ ਇਹ ਚ ਬਲੈਕ ਐਸਟ੍ਰੋਲੋਪ ਆ, ਕੁਛ ਇਹਦੇ ਚ RIR ਆ, ਠੀਕ ਹੈ ਜੀ। 200 ਪੀਸ ਇਹ ਅਵੇਲੇਬਲ ਆ, 100 ਪੀਸ ਆਪਣੇ ਜਿਹੜਾ ਬਾਹਰਲਾ ਫਾਰਮ ਉੱਤੇ ਪਿਆ ਹੋਇਆ। ਸੋ ਜਾਨਵਰ ਤੁਹਾਨੂੰ ਚੈੱਕ ਕਰਾਉਣੇ ਆ। ਰੇਟ ਜਿਹੜਾ RIR ਦਾ 50 ਰੁਪਏ ਉੱਪਰ, ਸੌਰੀ, ਬਲੈਕ ਐਸਟ੍ਰੋਲੋਪ ਦਾ ਜਿਹੜਾ 50 ਰੁਪਏ ਉੱਪਰ ਹੋਊਗਾ। RIR ਜਿਹੜੀ ਆ ਸੇਮ ਰੇਟ ਆਪਾਂ ਸੇਲ ਕੀਤੀ ਜਿਹੜੇ, ਠੀਕ ਹੈ ਜੀ। ਸੋ ਜਿਹੜੇ ਵੀਰ ਨੂੰ ਚਾਹੀਦੀ ਹੋਈ, ਤੁਸੀਂ ਕੰਟੈਕਟ ਕਰਕੇ ਟੋਕਨ ਪਾਓ ਤੇ ਮਾਲ ਤੁਹਾਡਾ ਜਿਹੜਾ ਆਪਾਂ ਉਹ ਹੋਲਡ ਕਰ ਲਾਂਗੇ। ਔਰ ਬਾਹਲੇ ਵੀਰ ਕੀ ਕਹਿੰਦੇ ਵੀ ਮੁਰਗੀ ਆਂਡਾ ਨਹੀਂ ਦਿੰਦੀ। ਮੌਸਮ ਜਿਹੜਾ ਚੇਂਜ ਹੋ ਜਾਂਦਾ ਜਦੋਂ, ਉਹਦੀ ਭਾਜੀ ਕੇਅਰ ਕੋਈ ਵੀ ਵੀਰ ਆ, ਕੇਅਰ ਤੁਸੀਂ ਕਰਨੀ ਹੈ, ਕੇਅਰ ਅਸੀਂ ਆ ਕੇ ਨਹੀਂ ਕਰਨੀ। ਉਹਨਾਂ ਨੂੰ ਸਾਂਭੋ, ਅਸੀਂ ਤੁਹਾਨੂੰ ਹੈਲਦੀ ਬਰਡ ਦੇਵਾਂਗੇ, ਉਹ ਜ਼ਿੰਮੇਵਾਰੀ ਸਾਡੀ ਆ ਹੈਲਦੀ ਬਰਡ ਦੇਣ ਦੀ, ਠੀਕ ਆ। ਉਦੋਂ ਬਾਅਦ ਅਗਰ ਬਰਡ ਤੁਹਾਡੇ ਕੋਲ ਬਿਮਾਰ ਹੁੰਦਾ, ਉਹਦੇ ਵਿੱਚ ਸਾਡਾ ਕੋਈ ਦੋਸ਼ ਨਹੀਂਗਾ, ਠੀਕ ਆ ਜੀ। ਇਹ ਗੱਲਾਂ ਪਹਿਲਾਂ ਕੀਤੀਆਂ ਜਿਹੜੀਆਂ ਚੰਗੀਆਂ ਹੁੰਦੀਆਂ। ਸੋ ਹੁਣ ਤੁਹਾਨੂੰ ਅਸੀਂ ਜਿਹੜੀ ਮੁਰਗੀ ਚੈੱਕ ਕਰਵਾਉਣੇ ਆ, ਇਹ ਤੋਂ ਬਾਅਦ ਹਜੇ ਅਸੀਂ ਇਹਨਾਂ ਨੂੰ ਫੀਡਿੰਗ ਵਗੈਰਾ ਕਰਾਂਗੇ ਤੇ ਫਿਰ ਜਿਹੜਾ ਅਸੀਂ ਇਹਨਾਂ ਨੂੰ ਕੱਲ ਤੋਂ ਅਸੀਂ ਇਹਦੀ ਸੇਲ ਜਿਹੜੀ ਉਹ ਸ਼ੁਰੂ ਕਰਾਂਗੇ, ਠੀਕ ਆ ਜੀ। ਸੋ ਤੁਹਾਨੂੰ ਮੁਰਗੀ ਅਸੀਂ ਚੈੱਕ ਕਰਾਉਣੇ ਆ, ਚੈੱਕ ਕਰੋ ਤੇ ਮੁਰਗੀ ਤੁਹਾਨੂੰ ਦੇਖ ਕੇ ਪਤਾ ਲੱਗ ਜਾਊਗਾ ਵੀ ਕੀ ਚੀਜ਼ ਹੈਗੀ ਹੈ, ਠੀਕ ਹੈ ਜੀ। ਸੋ ਆ ਜਾਓ, ਤੁਹਾਨੂੰ ਮੁਰਗੀ ਚੈੱਕ ਕਰਾਉਣੇ ਆ। ਲਓ ਜੀ, ਕਰੋ ਕਰਾਂ ਚੈੱਕ ਬਰਡ। ਇਹ ਡਰਦਾ ਹਜੇ ਜਾਨਵਰ ਕਿਉਂਕਿ ਸ਼ਿਫਟ ਹੋਇਆ ਕੱਲ ਹੀ, ਠੀਕ ਆ ਜੀ। ਇਹਦੇ ਚ ਨੇਕਡ ਨੈਕ ਵੀ ਹੈਗੀਆਂ, ਦੇਖੋ। ਮੁਰਗੀ ਦੇਖ ਕੇ ਹੀ ਪਤਾ ਲੱਗ ਜਾਏਗਾ ਵੀ ਮੁਰਗੀ ਕਿੰਨੀ ਸਾਫ਼ ਆ, ਠੀਕ ਆ ਜੀ। ਸੋ ਜਿਹੜਾ ਵੀ ਵੀਰ ਖਰੀਦਣਾ ਚਾਹੁੰਦਾ, ਕਾਲ ਔਰ WhatsApp ਕਰਕੇ ਤੁਸੀਂ ਬਰਡ ਜਿਹੜਾ ਖਰੀਦ ਸਕਦੇ ਹੋ, ਲਿਜਾ ਸਕਦੇ ਹੋ, ਠੀਕ ਆ ਜੀ। ਬੱਸ ਤੇ ਜਿਹੜੀ ਆ 5 ਪੀਸਾਂ ਦੀ ਡਿਲੀਵਰੀ ਹੋਊਗੀ ਔਰ ਜੋ ਵੀ ਖਰਚਾ ਬੱਸ ਦਾ ਉਹ ਤੁਸੀਂ ਦੇਣਾ ਹੈ। ਇਹ ਪਹਿਲਾਂ ਚੀਜ਼ ਜਿਹੜੀ ਆਪਾਂ ਕਲੀਅਰ ਕਰ ਦਈਏ ਚੰਗੀ ਹੁੰਦੀ ਹੈ, ਠੀਕ ਆ ਜੀ। ਕਰੋ ਚੈੱਕ, ਬਿਲਕੁਲ ਸਟੇਬਲ ਤਾਂ ਕਰ ਦਿੱਤਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਬਰਡ ਸਹੀ ਆ ਕਿ ਬਿਮਾਰ ਆ।
ਬਿਲਕੁਲ ਆਂਡੇ ਵਾਲੀ ਮੁਰਗੀ ਐਨ ਬਹੁਤ ਹੀ ਸੋਹਣੀ, ਜਿਵੇਂ ਸੋਨੇ ਵਰਗਾ ਨਹੀਂ ਹੁੰਦੀ, ਉਹ ਚੀਜ਼ ਆ ਸਮਝੋ। ਤੇ ਕੁਛ ਅਸੀਂ 4 ਪੀਸ ਇਹਦੇ ਵਿੱਚ ਚਿੱਟੇ ਵੀ ਲਿਆਂਦੇ ਆ, ਜੇ ਕੋਈ ਸ਼ੌਂਕ ਵਾਲਾ ਬਾਈ ਹੋਵੇ। ਆ ਚਿੱਟੇ ਪੀਸ ਵੀ ਹੈਗੇ ਆਪਣੇ ਕੋਲ, ਆਹ ਚੈੱਕ ਕਰੋ, ਆਹ ਥੱਲੇ ਆ। ਇਹਨਾਂ ਨੂੰ ਹੁਣ ਫੀਡਿੰਗ ਵਗੈਰਾ ਅਸੀਂ ਕਰਾਂਗੇ, ਠੀਕ ਹੈ ਜੀ। ਸੋ ਜਿੰਨੇ ਵੀ ਕਿਸੇ ਨੇ ਖਰੀਦਣੀ ਹੈ ਇਹ ਮੁਰਗੀ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੇਲ ਇਹਦੀ ਕੱਲ ਤੋਂ ਸਟਾਰਟ ਕਰਾਂਗੇ ਆਪਾਂ। ਇਹ ਮੁਰਗੀ ਮਤਲਬ ਚੰਗੇ ਘਰ ਦੀ ਪਲੀ ਹੋਈ ਆ, ਔਰ ਅਗਰ ਕਿਸੇ ਨੂੰ ਕੁਆਂਟੀਟੀ ਦੇ ਵਿੱਚ ਮੁਰਗੀ ਚਾਹੀਦੀ ਤਾਂ ਉਹ ਵੀ ਅਵੇਲੇਬਲ ਆ। ਇਹਦੇ ਨਾਲ ਦਾ 400 ਪੀਸ ਪਿਆ ਹੋਇਆ ਫਾਰਮਰ ਕੋਲ, ਔਰ ਉਹ ਵੀ ਆਪਾਂ ਅਗਰ ਤੁਹਾਨੂੰ ਚਾਹੀਦਾ ਤੇ ਅਸੀਂ ਡਿਲੀਵਰ ਕਰ ਸਕਦੇ ਹਾਂ, ਜੇ ਕਿਸੇ ਨੇ ਆਂਡੇ ਵਾਸਤੇ ਕੰਮ ਕਰਨਾ ਤਾਂ। ਬਹੁਤ ਹੀ ਵਧੀਆ ਤੰਦਰੁਸਤ ਮੁਰਗੀ ਆ। 1800 ਤੋਂ 2 ਕੇਜੀ ਜਿਹੜਾ ਵਜਨ ਹੈ ਇਹਦਾ, 2 ਕੇਜੀ ਵਜਨ ਚ ਹੈ, ਠੀਕ ਹੈ ਜੀ। ਸੋ ਉਮੀਦ ਆ ਵੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।